ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਸਲਵਾਰ ਦੇ ਉੱਪਰ ਬੁਕਰਮ ਲਗਾਉਣ ਦਾ ਤਰੀਕਾ। ਕਈ ਵਾਰ ਕਿਆ ਹੁੰਦਾ, ਜਦੋਂ ਸਾਡੀ velvet ਦੀ ਸਲਵਾਰ ਆ ਜਾਂ ਸਾਡੀ ਵਰਕ ਵਾਲੀ ਸਲਵਾਰ ਆ ਜਾਂ ਸਾਡਾ ਸਰਦੀ ਵਾਲਾ ਸੂਟ ਹੈ, ਹਨਾ, ਜਿਹਦੇ ਵਿੱਚ ਜਦੋਂ ਅਸੀਂ ਬੁਕਰਮ ਅਟੈਚ ਕਰਦੇ ਹਾਂ ਪੌਂਚੇ ਤੇ, ਤਾਂ ਕਿਆ ਹੁੰਦਾ ਕਿ ਉਹਦੇ ਵਿੱਚ ਵਲ ਆਉਣੇ ਸ਼ੁਰੂ ਹੋ ਜਾਂਦੇ ਆ ਜਦੋਂ ਆਪਾਂ ਉੱਪਰ ਵਾਲੀ ਸਿਲਾਈ ਲਾਉਂਦੇ ਆ, ਜਾਂ ਆਪਾਂ ਜਦੋਂ ਪੌਂਚਾ ਬਣਾਉਂਦੇ ਆ ਉਦੋਂ ਉਹਦੇ ਵਿੱਚ ਵਲ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਸਲਵਾਰ ਦਾ ਪੌਂਚਾ ਅਟੈਚ ਕਰਨ ਦਾ ਤਰੀਕਾ। ਠੀਕ ਹੈ ਜੀ, ਇਹ ਆਪਾਂ ਬੁਕਰਮ ਲੈ ਲਈ ਹੋਈ ਆ। ਠੀਕ ਹੈ ਜੀ, ਇਹ ਆਪਾਂ ਲੈ ਲਿਆ ਹੋਇਆ ਕੱਪੜਾ। ਇਸ ਕੱਪੜੇ ਨੂੰ ਆਪਾਂ ਡਬਲ ਕਰ ਲੈਣਾ। ਪਹਿਲਾਂ ਆਪਾਂ velvet ਦੀ ਸਲਵਾਰ ਦਾ ਪੌਂਚਾ ਅਟੈਚ ਕਰਾਂਗੇ। ਹਾਂਜੀ, ਤੇ ਸਭ ਤੋਂ ਪਹਿਲਾਂ ਜਿਹੜਾ ਸਾਡਾ ਇਹ ਵਾਲਾ ਕੱਪੜਾ, ਇਹਨੂੰ ਅਸੀਂ ਡਬਲ ਫੋਲਡ ਕਰ ਲਿਆ ਹੋਇਆ ਆ। ਉਸ ਤੋਂ ਬਾਅਦ ਅਸੀਂ ਇੱਥੇ ਬੁਕਰਮ ਨੂੰ ਰੱਖ ਕੇ ਉੱਪਰ ਇਹਦੇ ਸਿਲਾਈ ਲਗਾ ਦੇਣੀ ਹੈ। ਬੁਕਰਮ ਦੇ ਸੈਂਟਰ 'ਚ ਸਿਲਾਈ ਲਗਾਉਣੀ ਹੈ ਅਸੀਂ। ਹਾਂਜੀ, ਤੇ ਇਸ ਤਰ੍ਹਾਂ ਅਸੀਂ ਸਿਲਾਈ ਲਗਾ ਲਈ ਹੋਈ ਆ। ਇਸ ਤੋਂ ਬਾਅਦ ਅਸੀਂ ਬੁਕਰਮ ਨੂੰ ਇਸ ਸਾਈਡ ਤੋਂ ਕਵਰ ਕਰ ਲੈਣਾ ਆ। ਹਾਂਜੀ, ਇੱਕ ਸਾਈਡ ਤੋਂ ਅਸੀਂ ਬੁਕਰਮ ਨੂੰ ਫੋਲਡ ਕਰ ਲਿਆ ਹੋਇਆ ਆ। ਉਸ ਤੋਂ ਜਿਹੜਾ ਸਾਡਾ ਇਹ ਉੱਪਰ ਵਾਲੀ ਸਾਈਡ ਕੱਪੜਾ ਆ, ਅਸੀਂ ਇਸ ਕੱਪੜੇ ਨੂੰ ਵੀ ਇਸ ਸਾਈਡ ਉੱਪਰ ਫੋਲਡ ਕਰ ਲੈਣਾ ਇਸ ਤਰ੍ਹਾਂ। ਇਹ ਵਾਲੀ ਬੁਕਰਮ ਤੁਸੀਂ ਅਟੈਚ ਕਰ ਸਕਦੇ ਹੋ, ਵਰਕ ਵਾਲੇ ਪੌਂਚੇ ਤੇ ਵੀ ਕਰ ਸਕਦੇ ਹੋ, velvet ਦੇ ਤੇ ਵੀ ਕਰ ਸਕਦੇ ਹੋ। ਤੇ ਅਗਰ ਸਰਦੀ ਵਾਲਾ ਸੂਟ ਆ ਉਹਦੇ ਵਿੱਚ ਵੀ ਵਲ ਆ ਜਾਂਦੇ ਆ, ਅਗਰ ਅਸੀਂ ਦੂਸਰੀ ਤਰ੍ਹਾਂ ਅਟੈਚ ਕਰਦੇ ਆ ਤਾਂ ਉਸ ਤੇ ਵੀ ਤੁਸੀਂ ਲਗਾ ਸਕਦੇ ਹੋ। ਠੀਕ ਹੈ ਜੀ, ਦੋਨੋਂ ਸਾਈਡ ਅਸੀਂ ਬੁਕਰਮ ਨੂੰ ਫੋਲਡ ਕਰ ਲਿਆ ਹੋਇਆ ਹੈ ਕੱਪੜੇ ਨੂੰ ਬੁਕਰਮ ਦੇ ਉੱਪਰ। ਇਹ ਕਰੋ ਚੈੱਕ। ਠੀਕ ਹੈ, ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਵੀ ਅਸੀਂ ਮਤਲਬ ਫੋਲਡ ਕਰਨਾ ਹੈ, ਸਾਡੀ ਇਸ ਸਾਈਡ ਦੀ ਫਿਨਿਸ਼ਿੰਗ ਹੋਣੀ ਜ਼ਰੂਰੀ ਆ। ਉਸ ਤੋਂ ਬਾਅਦ ਅਸੀਂ ਪੌਂਚਾ ਅਟੈਚ ਕਰਾਂਗੇ। ਕੱਪੜੇ ਨੂੰ ਅਸੀਂ ਸਿੱਧਾ ਰੱਖ ਲੈਣਾ ਆ, ਪੌਂਚੇ ਨੂੰ, ਇਹ ਦੇਖੋ, ਪੌਂਚੇ ਨੂੰ ਅਸੀਂ ਸਿੱਧਾ ਰੱਖ ਲੈਣਾ, ਸਾਡੀ velvet ਦੀ ਸਲਵਾਰ ਆ। ਤੇ ਜਿਹੜਾ ਅਸੀਂ ਇਹ ਵਾਲਾ ਕੱਪੜਾ ਫੋਲਡ ਕੀਤਾ ਹੋਇਆ, ਇਹਨੂੰ ਅਸੀਂ ਬੁਕਰਮ ਨੂੰ ਇਸ ਤਰ੍ਹਾਂ ਰੱਖਣਾ। ਪੂਰੀ ਬੁਕਰਮ ਬਾਹਰ ਰੱਖਣੀ ਆ, ਸਿਰਫ ਅੱਧਾ ਇੰਚ ਬੁਕਰਮ ਜਿਹੜੀ ਆ ਉਹ ਅਸੀਂ ਕੱਪੜੇ ਦੇ ਉੱਪਰ ਰੱਖਣੀ ਆ। ਤੇ ਬੁਕਰਮ ਦੇ ਬਿਲਕੁਲ ਕਿਨਾਰੇ ਕਿਨਾਰੇ ਤੇ ਅਸੀਂ ਸਿਲਾਈ ਲਗਾਉਣੀ। ਹਾਂਜੀ, ਤੇ ਇਹ ਕਰੋ ਚੈੱਕ, ਇਹ ਅਸੀਂ ਸਿਲਾਈ ਲਗਾ ਲਈ ਹੋਈ ਆ। ਇਸ ਤੋਂ ਬਾਅਦ ਜਿਹੜੀ ਸਾਡੀ ਇਹ ਬੁਕਰਮ ਆ, ਇਹਨੂੰ ਅਸੀਂ ਅੰਦਰ ਫੋਲਡ ਕਰ ਦੇਣਾ ਆ ਇਸ ਤਰ੍ਹਾਂ। ਹਾਂਜੀ, ਉਸ ਤੋਂ ਬਾਅਦ ਅਸੀਂ ਉੱਪਰ ਵਾਲੀ ਸਿਲਾਈ ਲਗਾ ਲੈਣੀ ਆ ਪਹਿਲਾਂ।
ਹਾਂਜੀ, ਤੇ ਇਹ ਕਰੋ ਚੈੱਕ ਪੌਂਚੇ ਦੀ ਫਿਨਿਸ਼ਿੰਗ। ਠੀਕ ਹੈ ਜੀ। ਹੁਣ ਅਗਰ ਤੁਸੀਂ ਇਹਦੇ ਵਿੱਚ ਵੀ ਸਿਲਾਈ ਮਾਰਦੇ ਹੋ, ਸਕਰੋਲ ਪਾਉਂਦੇ ਹੋ, ਤੁਹਾਡੇ ਪੌਂਚੇ ਦੇ ਵਿੱਚ ਬਿਲਕੁਲ ਵੀ ਵਲ ਨਹੀਂ ਆਏਗਾ। ਬਾਕੀ ਅਗਰ ਤੁਹਾਨੂੰ ਕੋਈ ਵੀ ਕਨਫਿਊਜ਼ਨ ਲੱਗਦੀ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਨੂੰ ਰਿਸੀਵ ਹੋ ਜਾਏ। Thank you so much.